ਇਹਰ ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ متاثر ਕਰ ਰਿਹਾ ਸਭ ਨੂੰ ਸਭ ਦਾ ਰਾਜ ਮਿਲ ਗਿਆ ਤੇ ਨਹੀਂ ਮਿਲਿਆ ਤੇ ਸਿੱਖਾਂ ਨੂੰ ਸਿੱਖਾਂ ਦਾ ਰਾਜ ਨਹੀਂ ਮਿਲਿਆ ਸਭ ਕੌਮਾਂ ਨੂੰ ਉਹਨਾਂ ਦਾ ਮੁਲਖ ਮਿਲ ਗਿਆ ਨਹੀਂ ਮਿਲਿਆ ਤੇ ਸਿੱਖਾਂ ਨੂੰ ਉਹਨਾਂ ਦਾ ਮੁਲਖ ਨਹੀਂ ਮਿਲਿਆ ਸਿੱਖਾਂ ਨੂੰ ਉਹਨਾਂ ਦੀ ਰਿਆਸਤ ਨਹੀਂ ਮਿਲੀ ਅੱਜ ਅਮਰੀਕਾ ਕੈਨੇਡਾ ਦੇ ਵਿੱਚ ਬੈਠੇ ਕੁਝ ਸਿੱਖ ਇਹ ਐਲਾਨ ਕਰ ਰਹੇ ਨੇ ਕਿ ਸਾਡਾ ਰਾਜ ਔਨ ਤੱਕ ਅਸੀਂ 에어 ਇੰਡੀਆ ਤੇ ਇੰਡੋਗੋ ਦਾ ਬਾਈਕੋਟ ਕਰਾਂਗੇ ਤੇ ਤੁਸੀਂ ਦੇਖੋਗੇ ਹਿੰਦੂਸਤਾਨ ਦੇ ਅੰਦਰ ਇਹਨਾਂ 에어ਲਾਈਨਾਂ ਦਾ ਕੀ ਹਾਲ ਹੋ ਚੁੱਕਿਆ ਸਿੱਖ ਕੌਮ ਦੇ ਲੀਡਰ ਗੁਰਪਤ ਸਿੰਘ ਪੰਨੂ ਨੇ ਐਲਾਨ ਕੀਤਾ ਕਿ ਅਸੀਂ ਹਿੰਦੂਸਤਾਨ 에어ਲਾਈਨ ਦਾ ਬਾਈਕੋਟ ਕਰਾਂਗੇ ਇੰਡੀਆ ਗੋ ਦਾ ਬਾਈਕੋਟ ਕਰਾਂਗੇ 에어 ਇੰਡੀਆ ਦਾ ਬਾਈਕੋਟ ਕਰਾਂਗੇ ਤੇ ਉਸ ਤੋਂ ਬਾਅਦ ਤੁਸੀਂ ਹਿੰਦੁਸਤਾਨ ਦੀ ਇਹਨਾਂ 에어ਲਾਈਨਾਂ ਦਾ ਹਾਲ ਦੇਖ ਲਓ 2000 ਦੇ ਕਰੀਬ 에어ਪਲੇਨ ਜਿਹੜੇ ਕਿ ਕੈਨਸਲ ਕੀਤੇ ਗਏ ਇਹਨਾਂ ਦੀ ਸ਼ੈਡਿਊਲ ਕੈਨਸਲ ਕੀਤਾ ਗਿਆ ਜਿਸ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਅੰਦਰ ਇਤਜਾਜ ਹੋ ਰਿਹਾ ਕਿ ਕੀ ਚੱਲ ਰਿਹਾ ਸਿੱਖਾਂ ਨੇ ਐਲਾਨ ਕੀਤਾ ਕਿ ਅਸੀਂ ਇੰਡੀਆ ਗੋ ਤੇ ਇੰਡੀਅਨ 에ਅਰਲਾਈਨ ਦਾ ਬਾਈਕਾਟ ਕਰਾਂਗੇ ਅਸੀਂ ਦੇਖਾਂਗੇ ਕਿ ਹਿੰਦੁਸਤਾਨ ਦੀ 에ਅਰਲਾਈਨ ਦਾ ਇਹ ਹਾਲ ਸਿੱਖ ਕੌਮ ਦੇ ਇੱਕ ਐਲਾਨ ਤੇ ਕਿਵੇਂ ਹੋਇਆ ਤੇ ਚਲਦੇ ਆਂ ਵੀਡੀਓ ਦੀ ਤਰਫ ਫੇਰ ਕਰਨੀਆਂ ਗੱਲਬਾਤ ਕਲਿਸਤਾਨ ਦਾ ਝੰਡਾ ਲਹਿਰਾਣ ਦੀ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ ਜਿਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਗਰਦਿਸ਼ ਕੀਤਾ ਔਰ ਇਸ ਮੋਹਮ ਨੂੰ ਕੈਨੇਡਾ ਅਮਰੀਕਾ ਬਰਤਾਨੀਆ ਯੂਰਪੀ ਯੂਨੀਅਨ ਔਰ ਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ ਗਿਆ ਕਾਨੂੰਨਦਾਨ ਤੇ ਸਿਆਸੀ ਸਰਗਰਮ ਸ਼ਖਸੀਅਤ ਨੇ ਉਹਨਾਂ ਨੇ ਇਸ ਤਨਜ਼ੀਮ ਨੂੰ ਇਸ ਮਕਸਦ ਨਾਲ ਕਾਇਮ ਕੀਤਾ ਹੈ ਕਿ ਸਿੱਖ ਬਰਾਦਰੀ ਨੂੰ ਉਹਨਾਂ ਦਾ ਹੱਕ ਮਿਲੇ ਖੁਦ ਮੁਖਤਾਰੀ ਦਾ ਯਾਨੀ ਖਾਲਿਸਤਾਨ ਨਾਮੀ ਅਲੱਗ ਰਿਆਸਤ ਦਾ ਤਸਵੂਰ ਜਿਹੜਾ ਨਾ ਉਹ ਫਾਲ ਕੀਤਾ ਜਾਵੇ ਹੁਣ ਵਾਪਸ ਆਨੇ ਆ ਬਰਿੰਡਾ ਵਾਕਿਆ ਦੇ ਵੱਲ ਜਦੋਂ ਇੱਕ ਮੁਕਾਮ ਦੇ ਉੱਤੇ ਖਾਲਿਸਤਾਨ ਦਾ ਝੰਡਾ ਲਹਿਰਾ ਦਿੱਤਾ ਗਿਆ ਤੇ ਇਹ ਮਹਿਜ਼ ਇੱਕ ਇhtਜਾਜ ਨਹੀਂ ਰਿਹਾ ਬਲਕਿ ਇਸ ਤੋਂ ਬਾਅਦ ਐਸਐਫ ਜੇ ਨੇ ਐਲਾਨ ਕੀਤਾ ਕਿ 에어 ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਮੁਤਾਸਰ ਕਰਾਂਗੇ بسم اللہ الرحمن الرحیم السلام علیکم ناظرین ਤੁਸੀਂ ਦੇਖ ਰਹੇ ਹੋ 360 ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ਮਾਇਰਾ ਨਿਆਜ਼ ਬਹੁਤ ਸ਼ੁਕਰੀਆ ਜੀ ਤੁਸੀਂ ਸਾਰੇ ਸਪੋਰਟ ਕਰਦੇ ਆ ਇਸ ਚੈਨਲ ਨੂੰ ਔਰ ਸੁਣਦੇ ਆ ਔਰ ਸਾਡਾ ਵੀ ਇਹੀ ਹੁੰਦਾ ਹੈ ਮੁੱਦਾ ਕਿ ਅਸੀਂ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਈਏ ਔਰ ਅੱਜ ਦਾ ਵੀਲੌਗ ਸ਼ੁਰੂ ਕਰਦੇ ਸੋ ਜਨਾਬ ਅੱਜ ਨਹਾਇਤ ਇੱਕ ਹਸਾਸ ਤੇ ਇੱਕ ਉਬਰ ਨਾਲੇ ਮੌਜੂਦੇ ਮੁੱਦੇ ਬਾਰੇ ਚ ਗੱਲ ਕਰਨੀ ਹੈ ਤੁਹਾਡਾ ਸਾਰਾ ਤਿਆਨ ਉਧਰ ਹੋਏਗਾ ਹੀ ਲੇਕਿਨ ਫਿਰ ਵੀ ਇਹ ਗੱਲ ਕਰਨਾ ਬੜਾ ਜ਼ਰੂਰੀ ਹੈ ਕਿਉਂਕਿ ਇਹ ਮੌਜੂਦਾ ਨਾ ਸਿਰਫ ਪੰਜਾਬ ਬਲਕਿ ਬੇਨ الاقوامی ਸਟਾ ਦੇ ਉਤੇ ਭਾਰਤ ਵਾਸਤੇ ਇੱਕ ਚੈਲੰਜ ਬਣ ਗਿਆ ਹੈ। ਪਿਛਲੇ ਦਿਨਾਂ ਦੇ ਵਿੱਚ ਭਟਿੰਡਾ 에ਅਰਪੋਰਟ ਦੇ ਕਰੀਬ ਇੱਕ ਵਾਕਿਆ ਸਾਹਮਣੇ ਆਇਆ। ਉੱਥੇ ਮੁਬਈਨਾ ਤੌਰ ਤੇ ਖਾਲਸਤਾਨ ਦਾ ਜੰਡਾ ਲਹਿਰਾਨ ਦੇ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ ਜਿਨੇ ਸੋਸ਼ਲ ਮੀਡੀਆ ਦੇ ਉਤੇ ਤੇਜ਼ੀ ਨਾਲ ਗਰਦਿਸ਼ ਕੀਤਾ। ਉਸ ਤੋਂ ਬਾਅਦ ਸਿਕ ਫੋਰ ਜਸਟਿਸ ਨਾਮੀ ਤਨਜ਼ੀਮ ਨੇ ਐਲਾਨ ਕੀਤਾ ਕਿ ਉਹ 에어 ਇੰਡੀਆ ਦੀ ਪਰਵਾਜ਼ਾਂ ਦੇ ਖਿਲਾਫ ਆਲਮੀ ਸਤਾ ਦੇ ਉੱਤੇ ਬਾਇਕਾਟ ਮਹਿੰਮ ਚਲਾਏਗੀ ਔਰ ਇਸ ਮਹਿੰਮ ਨੂੰ ਕੈਨੇਡਾ ਅਮਰੀਕਾ ਬਰਤਾਨੀਆ ਯੂਰਪੀ ਯੂਨੀਅਨ ਔਰ ਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ ਗਿਆ ਇਹ ਵਾਕਿਆ ਮਹਿਜ਼ ਅਲਾਮਤੀ ਦਾਵਾ ਨਹੀਂ ਹੈਗਾ ਬਲਕਿ ਇਹਦੇ ਪਿੱਛੇ ਜਿਹੜਾ ਨਾ ਉਹ ਆਲਮੀ ਸਤਾ ਦੇ ਉੱਤੇ ਸਰਗਰਮ ਇੱਕ ਤਾਕਤਵਰ ਨੈਟਵਰਕ ਦੀ ਕਹਾਣੀ ਹੈ ਔਰ ਉਹ ਨੈਟਵਰਕ ਕਿਹੜਾ ਹੈ ਤੁਹਾਨੂੰ ਪਤਾ ਹੈ Sikh for Justice SFJ ਜਿਹਦੀ ਕੀਅادت ਗੁਰਪੰਤ ਸਿੰਘ ਪਨੂ ਸਾਹਬ ਕਰ ਰਹੇ ਨੇ ਪਨੂ ਸਾਹਬ ਜੋ ਕਿ ਖੁਦ ਅਮਰੀਕਾ ਕੈਨੇਡਾ ਦੇ ਵਿੱਚ ਮੌਕੀਮ ਨੇ ਕਾਨੂੰਨਦਾਨ ਤੇ ਸਿਆਸੀ ਸਰਗਰਮ ਸ਼ਖਸੀਅਤ ਨੇ ਉਹਨਾਂ ਨੇ ਇਸ ਸੰਜੀਮ ਨੂੰ ਇਸ ਮਕਸਦ ਨਾਲ ਕਾਇਮ ਕੀਤਾ ਹੈ ਕਿ ਸਿੱਖ ਬਰਾਦਰੀ ਨੂੰ ਉਹਨਾਂ ਦਾ ਹੱਕ ਮਿਲੇ ਖੁਦ ਮੁਖਤਾਰੀ ਦਾ ਯਾਨੀ ਖਾਲਿਸਤਾਨ ਨਾਮੀ ਅਲੱਗ ਰਿਆਸਤ ਦਾ ਤਸਵੁਰ ਜਿਹੜਾ ਨਾ ਉਹ ਫਾਲਕੀਤਾ ਜਾਵੇ ਪਨੂ ਸਾਹਬ ਦੀ ਸਰਗਰਮੀਆਂ ਗੁਜ਼ਰ ਚਾ ਕਈ ਬਰਸ ਤੋਂ ਜਿਹੜਾ ਇਹਨਾਂ ਉਹ ਭਾਰਤ ਦੀ ਨਜ਼ਰਾਂ ਵਿੱਚ ਵੀ ਹੈਗੀਆਂ ਨੇ ਔਰ ਉਹਨਾਂ ਨੇ ਉਹਨਾਂ ਨੂੰ 2020 ਦੇ ਵਿੱਚ دہشتਗਰਦ ਵੀ ਘਰਾਰ ਦਿੱਤਾ ਕਾਤਲਾਨਾ ਹਮਲਾ ਵੀ ਕੀਤਾ ਬਥੇੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਦੀ ਤਨਜ਼ੀਮ ਨੇ ਮੋਤਾਦ ਜਿਹੜੇ ਰੈਫਰੈਂਡਮ 2020 ਮੁਹਮਤ ਵੀ ਚਲਾਈਆਂ ਜਿਨ੍ਹਾਂ ਦਾ ਦਾਵਾ ਸੀ ਕਿ ਬਰੂਨੇ ਮੁਲਕ ਰਹਿਣ ਵਾਲੇ ਸਿੱਖਾਂ ਕੋਲੋਂ ਜਿਹੜਾ ਨਾ ਉਹ ਇਹ ਪੁੱਛਿਆ ਜਾਣਾ ਚਾਹੀਦਾ ਹੈ ਕਿ ਉਹ ਚਾਹੁੰਦੇ ਆ ਕਿ ਪੰਜਾਬ ਭਾਰਤ ਤੋਂ ਅਲੱਗ ਹੋ ਕੇ ਹਲਸਤਾਨ ਬਣੇ ਹੁਣ ਚੋਂ ਕਿ ਬਟਿੰਡਾ ਵਾਲਾ ਵਾਕਿਆ ਸਾਹਮਣੇ ਆਇਆ ਹੈ ਤੇ ਸਵਾਲ ਉਠਦਾ ਹੈ ਕਿ ਭਾਰਤ ਦੀ ਹਕੂਮਤ ਫਿਰ ਕੀ ਕਰਦੀ ਪਈ ਹੈ ਸਭ ਤੋਂ ਪਹਿਲੇ ਤਾਂ ਭਾਰਤ ਨੇ ਇਹ ਚੀਜ਼ ਵਾਜ਼ਾ ਕੀਤੀ ਕਿ ਉਹ ਐਸੇ ਕਿਸੇ ਵੀ ਅਮਲ ਨੂੰ ਆਪਣੀ ਸalਨiyet ਤੇ یکجہتی ਦੇ ਉੱਤੇ ਹਮਲਾ ਸਮਝਦੀ ਹੈ ਤੇ ਭਾਰਤੀ ਵਿਜ਼ਾਰਤ ਦਾਖਲਾ ਨੇ ਆਪਣੀ ਰਿਪੋਰਟਸ ਦੇ ਵਿੱਚ ਦੱਸਿਆ ਕਿ ਇਸ ਤਨਜ਼ੀਮ ਤੇ ਇਹਦੇ ਕਾਇਦੀ ਜਿਹੜੇ ਨੇ ਉਹਨਾਂ ਨੂੰ ਅਸਕ੍ਰੀਅਤ ਪਸੰਦੀ ਤਰਫ ਰਾਗਬ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਸਾਈਬਰ ਸਪੇਸ ਇਸਤੇਮਾਲ ਕਰਦੇ ਨੇ ਔਰ ਬਰੂਨੇ ਮੂਲ ਦੇ ਵਿੱਚ مالی ਇਮਦਾਜ਼ ਹਾਸਲ ਕਰਨ ਦੀਆਂ ਵੀ ਸਰਗਰਮੀਆਂ ਇਹਦੇ ਵਿੱਚ ਸ਼ਾਮਲ ਨੇ ਮਜ਼ੀਦ ਇਹ ਵੀ ਕਿ ਭਾਰਤ ਨੇ ਯੂਐਸਡੀ ਹਕੂਮਤ ਨੂੰ ਦਰਖਾਸਤ ਕੀਤੀ ਹੈ ਕਿ ਉਹ ਐਸਐਫਜੀ ਅਮਰੀਕੀ ਸਤਾ ਦੇ ਉੱਤੇ دہشتਗਰ ਤਨਜ਼ੀਮ ਘਰਾਰ ਦੇਵੇ ਯਾਨੀ ਸਿੱਖ ਫੋਰ ਜਸਟਿਸ ਨੂੰ دہشتਗਰ ਤਨਜ਼ੀਮ ਘਰਾਰ ਦੇਵੇ ਕਿਉਂਕਿ ਉਹ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਤਹਿਰੀਕ ਨੂੰ ਰੋਕ ਲਈਏ ਬਸ ਹਾਲਾਂਕਿ ਪੰਜਾਬ ਯਾਨੀ ਇੰਡੀਅਨ ਪੰਜਾਬ ਦੇ ਵਿੱਚ ਇਸ ਤਹਿਰੀਕ ਨੂੰ ਕਾਫੀ ਹੱਦ ਤੱਕ ਕਾਬੂ ਕੀਤਾ ਗਿਆ ਲੇਕਿਨ ਬੇਰੂਨ ਦੇ ਮੁਲਕੇ ਕਾਫੀ ਸਰਗਰਮ ਹੁਣ ਵਾਪਸ ਆਨੇ ਆ ਭਰਿੰਡਾ ਵਾਕਿਆ ਦੇ ਉੱਤੇ ਜਦੋਂ ਇੱਕ ਮੁਕਾਮ ਦੇ ਉੱਤੇ ਖਾਲਿਸਤਾਨ ਦਾ ਝੰਡਾ ਲਹਿਰਾ ਦਿੱਤਾ ਗਿਆ ਤਾਂ ਇਹ ਮਹਿਜ਼ ਇੱਕ ਇحتਜਾਜ ਨਹੀਂ ਰਿਹਾ ਬਲਕਿ ਇਸ ਤੋਂ ਬਾਅਦ ਐਸਫਜੀ ਨੇ ਐਲਾਨ ਕੀਤਾ ਕਿ 에ਅਰ ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਮਤਾਸਰ ਕਰਾਂਗੇ ਔਰੇ ਦੇ ذریعے 마שי तौर ਤੇ ਦਬਾਅ ਪਾਵਾਂਗੇ ਔਰ علامتی तौर ਤੇ ਭਾਰਤ ਦੀ ਸਾਖ ਨੂੰ ਨਿਸ਼ਾਨਾ ਬਣਾਵਾਂਗੇ ਇਹ ਮੋਹਮ ਇਸ ਪਸਮਨਜ਼ਦ ਵਿੱਚ ਹੈ ਕਿ ਸਿੱਖ ਬਰਾਦਰੀ ਦੀ ਬਾਸ تنزیما 1984 ਵੇ ਜਾਨੀ ਆਪਰੇਸ਼ਨ ਬਲੂ ਸਟਾਰ ਔਰ ਉਸ ਤੋਂ ਬਾਅਦ تشद्दत ਉਸ ਤੋਂ ਬਾਅਦ ਜਿਹੜੇ ਅਸਰات ਹੋਏ ਉਹਦੇ ਕਰਕੇ ਉਜਾਗਰ ਹੋਈਆਂ ਔਰ ਹੁਣ ਉਹਨਾਂ ਦਾ ਹੀ ਨਤੀਜਾ ਭਾਰਤ ਭੋਗਦਾ ਪਿਆ ਇਹ ਸਾਰਾ ਮੰਜ਼ਰ ਬੜਾ ਪਚੀਦਾ ਹੈ ਕਿਉਂਕਿ ਇਹਦਾ ਅਸਰ ਸਿਰਫ ਪੰਜਾਬ ਜਾਂ ਭਾਰਤ ਤੱਕ ਮ hạnੂਦ ਨਹੀਂ ਹੈਗਾ ਬਲਕਿ ਬੈਰਲਕੁਆਮੀ ਸਤਾ ਦੇ ਉੱਤੇ ਵੀ ਜਾ ਰਿਹਾ ਹੈ ਜਿੱਥੇ ਸਿੱਖ ਬਰਾਦਰੀ ਖਾਸ ਤੌਰ ਤੇ ਡਾਇਸਪੋਰਾ ਦੇ ਵਿੱਚ ਸਿਆਸੀ, ਮੌਅਸ਼ੀ ਤੇ ਸਫਾਰਤੀ ਸਤਾ ਦੇ ਉੱਤੇ ਕਾਫੀ ਸੜਗਰਮ ਹੈ। ਭਾਰਤ ਨੂੰ ਹੁਣ ਇਹ ਕਹਿਣਾ ਪੈ ਰਿਹਾ ਹੈ ਕਿ ਇਸ ਤਹਿਰੀਕ ਨੂੰ ਨਿਪਟਣ ਵਾਸਤੇ ਜਿਹੜਾ ਨਾ ਉਹ ਸਿਰਫ ਦਾਖਲੀ ਪਾਲਿਸੀਆਂ ਕਾਫੀ ਨਹੀਂ ਹੈਗੀਆਂ ਬਲਕਿ ਅਸੀਂ ਦੂਜਿਆਂ ਦੇ ਵੀ ਕੋਈ ਗਿੱਟੇ-ਗੋਡੇ ਫੜੀਏ ਤੇ ਆਖੀਏ ਭਈ ਇਸ ਤਹਿਰੀਕ ਨੂੰ ਬੰਦ ਕਰਾਓ। ਜਾਂ ਇਹਨੂੰ ਰੋਕੋ। ਹੁਣ ਇਸ ਤਰ੍ਹਾਂ ਦਾ ਕੋਈ ਜੁਗਾਰ ਜਿਹੜਾ ਨਾ ਉਹ ਭਾਰਤ ਲਾਂਦਾ ਪਿਆ। ਔਰ ਇਹ ਚੀਜ਼ ਦੇਖੋ ਕਿ ਬਹੁਤ ਸਾਰੀ ਵੀਡੀਓ ਉਸ ਤੁਸੀਂ ਦੇਖਦੇ ਆ ਕਿ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਸਿੱਖਾਂ ਦੇ ਨਾਲ ਕੀ ਕੀ ਨਹੀਂ ਹੋਇਆ ਕਿਦਾਂ ਜਾਨਾਂ ਬਚਾਈਆਂ ਗਈਆਂ ਔਰ ਪੱਜ-ਪੱਜ ਕੇ ਇਥੋਂ ਬਾਹਰ ਦੇ ਮੁਲਕਾਂ 'ਚ ਜਿਹੜਾ ਨਾ ਉਹ ਰਹਿਣ ਲੱਗ ਪਏ ਇਹਨਾਂ ਨੇ ਸਮਝਾ ਕਿ ਜੀ ਇਸ ਤਹਿਰੀਕ ਨੂੰ ਇਥੋਂ ਭਾਰਤ ਦੇ ਵਿੱਚ ਤਾਂ ਬੰਦ ਕਰ ਦਿੱਤਾ ਤੇ ਹੁਣ ਇਹ ਇਹ ਸਿਰ ਨਹੀਂ ਚੱਕਣਗੇ ਉਹਨਾਂ ਦੇ ਖੂਨ ਦੇ ਵਿੱਚ ਜਿਹੜਾ ਨਾ ਉਹ ਰਗਾਂ ਦੇ ਵਿੱਚ ਇਹ ਚੀਜ਼ ਸ਼ਾਮਲ ਹੈ ਕਿ ਅਸੀਂ ਆਪਣੀ ਖੁਦ ਮੁਖਤਾਰੀ ਹਾਸਲ ਕਰਨੀ ਹੈ ਸਾਨੂੰ ਆਪਣਾ ਅਲੱਗ ਵਤਨ ਚਾਹੀਦਾ ਹੈ ਤੁਸੀਂ ਗੁਰਪਨ ਸਿੰਘ ਪਨੂ ਸਾਹਿਬ ਦੀ ਵੀਡੀਓ ਦੇਖੀ ਹੋਏਗੀ ਮੈਂ ਚਾਹਾਂਗਾ ਕਿ ਐਡੀਟਰ ਜਿਹੜਾ ਨਾ ਉਹ ਇਥੇ ਵੀਡੀਓ ਵੀ ਪਾ ਦੇਵੇ ਕਿ ਕਿਸ ਤਰ੍ਹਾਂ ਉਹਨਾਂ ਨੇ ਬਕਾਇਦਾ ਚੈਲੰਜ ਦਿੱਤਾ ਹੈ ਕਿ 에ਅਰ ਇੰਡੀਆ ਦਾ ਬਾਈਕਾਟ ਕਰਾਂਗੇ। ਔਰ ਸਿਰਫ ਪੰਜਾਬ ਨਹੀਂ ਵਿੱਚੋਂ ਅਲੱਗ ਕਰਾਂਗੇ। ਹਿੰਦੁਸਤਾਨ ਦੇ ਟੋਟੇ ਟੋਟੇ ਕਰਾਂਗੇ। ਇਹ ਪਨੂ ਸਿੰਘ ਦੇ ਜਿਹੜਾ ਨਾ ਉਹ ਅਲਫਾਜ਼ ਵੀ ਨੇ। ਔਰ ਉਹ ਦਿਨ ਦੂਰ ਨਹੀਂ ਹੈਗਾ ਜੋ ਹਰਕਤਾਂ ਇਸ ਟਾਈਮ ਭਾਰਤ ਦੀਆਂ ਚੱਲ ਰਹੀਆਂ ਨੇ ਉਹ ਦਿਨ ਦੂਰ ਨਹੀਂ ਹੈਗਾ ਕਿ ਨਾ ਸਿਰਫ ਪੰਜਾਬ ਬਲਕਿ ਮਜ਼ੀਦ ਵੀ ਭਾਰਤ ਜਿਹੜਾ ਨਾ ਉਹ ਟੁਕੜੇ ਟੁਕੜੇ ਹੋ ਜਾ। ਕਿਉਂਕਿ ਸਿਰਫ ਸਿੱਖ ਜਿਹੜੇ ਨੇ ਤੰਗ ਨਹੀਂ ਹੈਗੇ ਉਥੇ। ਮੁਸਲਮਾਨਾਂ ਦੇ ਨਾਲ ਜੋ ਸਲੂਕ ਕੀਤਾ ਜਾ ਰਿਹਾ। ਬਾਕੀ ਜਿਹੜੀਆਂ ਅਕਲੀਆਂ ਨੇ ਉਹਨਾਂ ਤੋਂ ਕੀ ਸਲੂਕ ਕੀਤਾ ਜਾ ਰਿਹਾ। ਸਿਰਫ ਸਿਰਫ ਹਿੰਦੂ ਹੀ ਜਿਹੜਾ ਨਾ ਉਹ ਭਾਰਤ ਦੇ ਵਿੱਚ ਚੈਨ ਨਾਲ ਸਕੂਨ ਨਾਲ ਰਹਿ ਸਕਦਾ। ਬਾਕੀ ਬੱਚਿਆ ਕੁਛ ਨਹੀਂ। ਔਰ ਜਿਹੜੀ ਓਵਰঅল ਸਿਚੁਏਸ਼ਨ ਹੈ ਭਾਰਤ ਦੀ ਉਹ ਵੀ ਅੱਜਕੱਲ ਸਹੀ ਨਹੀਂ ਜਾ ਰਹੀ। ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਇੱਕ ਹੋਰ ਵੀ ਲੌਗ ਹੈ ਜਿਹੜਾ ਇਸ ਤੋਂ ਅਗਲਾ ਵੀ ਲੌਗ ਹੈ। ਉਹ ਵੀ ਬੜਾ ਜ਼ਬਰਦਸਤ ਵੀਲੌਗ ਹੈ ਮਚਾਵਾ ਕਿ ਤੁਸੀਂ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਹਿੰਦੂਸਤਾਨ ਦੇ ਅੰਦਰ ਰਹਿ ਨਾਲੇ ਸਿੱਖ ਬਹੁਤ ਹੀ ਜ਼ਿਆਦਾ ਕਮਜ਼ੋਰ ਸਨ ਸਿੱਖਾਂ ਦਾ ਰਾਜ ਗਿਆ ਖਾਲਸਾ ਰਾਜ ਖਤਮ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਗੋਰਿਆਂ ਨੇ ਆ ਕੇ ਇਸ ਰਾਜ ਦੇ ਉੱਤੇ ਕਬਜ਼ਾ ਕੀਤਾ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹਿੰਦੂਸਤਾਨ ਦੇ ਉੱਤੇ ਕਬਜ਼ਾ ਕੀਤਾ ਸਿੱਖ ਕੌਮ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਗਏ ਜਿਲ੍ਹਿਆਂ ala ਬਾਗ ਕੀਤਾ ਗਿਆ ਹਜ਼ਾਰਾਂ ਨਹੀਂ ਲੱਖਾਂ ਦੀ ਤਦਾਦ ਦੇ ਉੱਤੇ ਸਿੱਖਾਂ ਦਾ ਕਤਲਿਆਮ ਕੀਤਾ ਗਿਆ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਉਸ ਤੋਂ ਬਾਅਦ ਹਿੰਦੁਸਤਾਨ ਤੇ ਪਾਕਿਸਤਾਨ ਦਾ ਵਟਵਾਰਾ ਹੋਇਆ ਇਸ ਆਜ਼ਾਦੀ ਦੇ ਵਿੱਚ ਲੱਖਾਂ ਲੋਕਾਂ ਨੇ ਆਪਣੀ ਜਾਨ ਦੇ ਕੇ ਆਜ਼ਾਦੀ ਹਾਸਲ ਕੀਤੀ ਆਪਣਾ ਖੂਨ ਦਿੱਤਾ ਖਾਸ ਕਰਕੇ ਇਸ ਪੰਜਾਬ ਦੀ ਧਰਤੀ ਨੇ ਇਸ ਪੰਜਾਬ ਦੇ ਦੋ ਟੁਕੜੇ ਹੋਏ ਸਿੱਖਾਂ ਤੋਂ ਮੁਸਲਮਾਨ ਵੱਖ ਹੋਏ ਤੇ ਮੁਸਲਮਾਨਾਂ ਤੋਂ ਸਿੱਖ ਵੱਖ ਹੋਏ ਇਹਨਾਂ ਦੋ ਦੇ ਦਰਮਿਆਨ ਬਹੁਤ ਹੀ ਖੂਨੀ ਜੰਗ ਹੋਈ ਇਸ ਆਜ਼ਾਦੀ ਦਿਹਾੜੇ ਮੁਸਲਮਾਨਾਂ ਤੇ ਸਿੱਖਾਂ ਨੂੰ ਆਪਣਾ ਖੂਨ ਦੇਣਾ ਪਿਆ ਇਸ ਤੋਂ ਬਾਅਦ ਕੀ ਹੋਇਆ ਹਿੰਦੁਸਤਾਨ ਦੇ ਅੰਦਰ 1984 ਹੋਇਆ ਤੁਸੀਂ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸੋਸਾਕੀ ਦੇ ਵਿੱਚ ਜੋ ਕੁਝ ਲਿਖਿਆ ਉਹ ਸੱਚ ਸਾਬਤ ਹੋਇਆ ਮੈਨੂੰ ਕਹਿਣਾ ਪੈਂਦਾ ਹੈ ਕਿ ਸਿੱਖ ਕਮਜ਼ੋਰ ਸਨ ਸਿੱਖ ਕਮਜ਼ੋਰ ਸਨ ਦਿੱਲੀ ਦੇ ਵਿੱਚ ਦੰਗੇ ਹੋਏ ਸਿੱਖਾਂ ਦੇ ਨਾਲ ਜੋ ਕੁਝ ਹੋਇਆ ਤੁਸੀਂ ਦੇਖਿਆ ਸਿੱਖਾਂ ਦੇ ਨਾਲ ਦਿੱਲੀ ਦੇ ਵਿੱਚ ਕਤਲੇਆਮ ਕੀਤਾ ਗਿਆ ਉਦੋਂ ਵੀ ਸਿੱਖ ਕਮਜ਼ੋਰ ਸਨ ਉਸ ਤੋਂ ਬਾਅਦ ਸਮਾਂ ਬੀਤਦਾ ਗਿਆ ਤੇ 2025 ਆ ਗਿਆ ਅੱਜ ਦੇ ਦਿਨ ਸਿੱਖ ਪਾਵਰਫੁੱਲ ਹੋ ਚੁੱਕੇ ਨੇ ਅਮਰੀਕਾ ਦੀ ਗੱਲ करिए ਕੈਨੇਡਾ ਦੀ ਗੱਲ करिए ਆਸਟ੍ਰੇਲੀਆ ਦੀ ਗੱਲ करिए ਬਰਤਾਨੀਆ ਦੀ ਗੱਲ करिए ਅੱਜ ਪੂਰੀ ਦੁਨੀਆ ਦੇ ਅੰਦਰ ਸਿੱਖ ਤਾਕਤਵਰ ਹੋ ਚੁੱਕੇ ਨੇ ਅੱਜ ਗੱਲ ਕਰਨਿਆ ਹਿੰਦੁਸਤਾਨ ਦੀ ਤੇ ਹਿੰਦੁਸਤਾਨ ਦੇ ਰਹਿਣ ਵਾਲਾ ਸਿੱਖ ਹੱਕ ਤਾਨ ਕੇ ਇਹ ਜਵਾਬ ਦੇ ਸਕਦਾ ਹੈ ਕਿ ਮੈਂ ਸੇਖਾ ਇੱਕ ਤਾਨ ਕੇ ਕਹਿ ਸਕਦਾ ਹੈ ਕਿ ਮੈਂ ਸਿੱਖੀ ਨੂੰ ਮੰਨਨ ਵਾਲਾ ਵਾਂ ਇੱਕ ਤਾਨ ਕੇ ਕਹਿ ਸਕਦਾ ਹੈ ਕਿ ਮੈਂ ਪੰਜਾਬੀ ਆ ਜੋ ਕਿ ਦਲਜੀਤ ਦੋਸਾਜ ਨੇ ਪੂਰੀ ਦੁਨੀਆ ਦੇ ਅੰਦਰ ਖੁੱਲ ਕੇ ਕਿਹਾ ਕਿ ਪੰਜਾਬੀ ਆ ਗਏ ਹੋਏ ਕਹਿੰਦਾ ਮਤਲਬ ਕੀ ਸੀ ਕਿ ਸਿੱਖ ਕਮਜ਼ੋਰ ਨਹੀਂ ਤਾਕਤਵਰ ਹੋ ਚੁੱਕੇ ਨੇ ਸਿੱਖ ਕਮਜ਼ੋਰ ਨਹੀਂ ਤਾਕਤਵਰ ਬਣ ਚੁੱਕੇ ਨੇ ਅੱਜ ਵੀ ਦੇਖੋ ਅਮਰੀਕਾ ਦੇ ਵਿੱਚ ਅੱਜ ਵੀ ਦੇਖੋ ਕੈਨੇਡਾ ਦੇ ਵਿੱਚ ਅੱਜ ਵੀ ਦੇਖੋ ਬਰਤਾਨੀਆ ਦੇ ਵਿੱਚ ਰਿਫੰਡਮ ਹੋ ਰਿਹਾ ਹੈ ਕਾਦਾ ਆਜ਼ਾਦੀ ਦਾ ਕਾਦਾ ਖਾਲਸਾ ਰਾਜ ਦਾ ਕਾਦਾ ਖਾਲਿਸਤਾਨ ਦਾ ਅੱਜ ਸਿੱਖਾਂ ਦੀ ਇੱਕ ਹੀ ਮੰਗ ਏ ਆਪਣਾ ਦੇਸ਼ ਆਪਣਾ ਦੇਸ਼ ਆਪਣੀ ਰਿਆਸਤ ਆਪਣਾ ਮੁਲਖ ਤੇ ਹਿੰਦੁਸਤਾਨ ਦੇ ਅੰਦਰ ਇਸ ਸਿੱਖਾਂ ਦੀ ਰਿਆਸਤ ਬਣਦੀ ਏ ਇਹ ਬਣੇਗੀ ਇਹਨੂੰ ਬਣਾਉਣਾ ਪਏਗਾ ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਦਿੱਤਾ ਸੋ ਸਾਕੀ ਦੇ ਵਿੱਚ ਕਿ ਇੱਕ ਵਾਰੀ ਫੇਰ ਖਾਲਸਾ ਰਾਜ ਆਵੇਗਾ ਖਾਲਿਸਤਾਨ ਬਣੇਗਾ ਹਿੰਦੁਸਤਾਨ ਦੇ ਅੰਦਰ ਇਹ ਰਿਆਸਤ ਜ਼ਰੂਰ ਬਣੇਗੀ ਬਹੁਤ ਜਲਦ ਬਣੇਗੀ ਤੇ ਤੁਸੀਂ ਸਭ ਦੇਖੋਗੇ ਖਾਲਸਾ ਰਾਜ ਆ ਰਿਹਾ ਹੈ ਗੁਰਪਤ ਸਿੰਘ ਪੰਨੂ ਨੇ ਇੱਕ ਬਿਆਨ ਜਾਰੀ ਕੀਤਾ ਕਿ ਹਿੰਦੁਸਤਾਨ ਦੀ 에어ਲਾਈਨ ਦਾ ਬਾਈਕਾਟ ਕਰਨਾ ਹੈ ਤੇ ਅਸੀਂ ਦੇਖੋ 2-3 ਦਿਨਾਂ ਦੇ ਵਿੱਚ ਕੀ ਹਾਲ ਹੋ ਚੁੱਕਿਆ ਹੈ ਹਿੰਦੁਸਤਾਨ ਦੀ 에어ਲਾਈਨ ਦਾ ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ